Vaisakhi Mela, it's free entry, please come and enjoy. Thank you. ਮੈਂ ਹਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Sanjhe Vichar। ਅੱਜ ਅਸੀਂ ਡਿਸਕਸ਼ਨ ਕਰਾਂਗੇ ਵੀ ਪੰਜਾਬ ਵਿੱਚੋਂ ਜਿਹੜੀ ਇਹ ਮਾਈਗ੍ਰੇਸ਼ਨ ਹੋ ਰਹੀ ਹੈ, ਜਿਹੜੇ ਪੰਜਾਬੀ ਪੰਜਾਬ ਛੱਡ ਕੇ ਦੂਜੇ ਦੇਸ਼ਾਂ 'ਚ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਜਾ ਰਹੇ ਹਨ, ਇਹ ਕਿਉਂ ਜਾ ਰਹੇ ਹਨ ਤੇ ਇਹਨੂੰ ਕਿਵੇਂ ਰੋਕਿਆ ਜਾ ਸਕਦਾ ਜਾਂ ਇਹਨੂੰ ਕਿਵੇਂ ਘਟਾਇਆ ਜਾ ਸਕਦਾ ਹੈ। ਮੇਰੇ ਨਾਲ ਗਿਆਨੀ ਸੰਤੋਖ ਸਿੰਘ ਜੀ, ਜੋ ਸਾਹਿਤਕਾਰ ਹਨ ਤੇ ਧਾਰਮਿਕ ਕਿਤਾਬਾਂ ਵੀ ਇਹਨਾਂ ਨੇ ਬਹੁਤ ਲਿਖੀਆਂ ਹਨ। ਨਾਲ ਮੇਰੇ ਸਰਦਾਰ ਭੁਪਿੰਦਰ ਸਿੰਘ ਚੌਕੀਮਾਨ, ਇਹ ਵੀ ਕਿਤਾਬਾਂ ਇਹਨਾਂ ਨੇ ਲਿਖੀਆਂ ਹਨ ਤੇ ਇਹ ਵੀ ਸਮਾਜ ਸੇਵੀ ਹਨ ਅਤੇ ਨਾਲ ਹੀ ਪਵਨਜੀਤ ਸਿੰਘ, ਜੋ ਕਿ ਜਗਰਾਉਂ ਤੋਂ ਹਨ, ਇਹ ਬੈਠੇ ਹਨ। ਅਸੀਂ ਇਹਨਾਂ ਤੋਂ ਇਹਨਾਂ ਦੇ ਕਾਰਨ ਪੁੱਛਾਂਗੇ ਵੀ ਇਹ ਕੀ ਕਾਰਨ ਹੈ ਜਿਹੜੇ ਪੰਜਾਬੀ ਪੰਜਾਬ ਛੱਡ ਕੇ ਜਾ ਰਹੇ ਹਨ। ਇਹ ਨਾ ਹੋਵੇ ਸਾਰੇ ਪੰਜਾਬੀ ਪੰਜਾਬ ਛੱਡ ਕੇ ਚਲੇ ਜਾਣ ਤੇ ਪੰਜਾਬ ਖਾਲੀ ਹੋ ਜਾਏ। ਸਭ ਤੋਂ ਪਹਿਲਾਂ ਮੈਂ ਗਿਆਨੀ ਸੰਤੋਖ ਸਿੰਘ ਜੀ ਨੂੰ ਪੁੱਛਾਂਗਾ, ਤੁਹਾਡਾ ਇਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਬਹੁਤੀ ਵੇਖਾ ਵੇਖੀ ਰੀਸ ਵੀ ਹੈ। ਫਲਾਨਾ ਚਲਿਆ ਗਿਆ, ਮੈਂ ਵੀ ਚਲਿਆ ਜਾਵਾਂ, ਫਲਾਣੇ ਦਾ ਪੁੱਤ ਚਲਿਆ ਗਿਆ, ਮੇਰਾ ਵੀ ਜਾਵੇ। ਉੱਥੇ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖ ਜ਼ਮੀਂਦਾਰਾਂ ਨੂੰ, ਜਿਹੜੇ ਖੇਤੀ ਕਰਦੇ ਨੇ, ਉਹਨਾਂ ਦੇ ਬੱਚਿਆਂ ਨੂੰ ਜਿਹੜਾ ਹੈ ਉਹ ਜ਼ਿਆਦਾ ਬਾਹਰ ਜਾਣ ਦਾ ਲੀਲ ਲੱਗੀ ਹੋਈ ਹੈ। ਤੇ ਉਹ ਜੇ ਆਪਾਂ ਪਿਛੋਕੜ ਵਿੱਚ ਜਾਈਏ ਤੇ ਗੁਰੂ ਨਾਨਕ ਦੇ ਆਪਾਂ ਸਿੱਖ ਹਾਂ ਤੇ ਗੁਰੂ ਨਾਨਕ ਨੇ ਭਲੇ ਪੁਰਸ਼ਾਂ ਨੂੰ ਉੱਜੜ ਜਾਓ ਹੀ ਕਿਹਾ ਸੀ ਵੀ ਉੱਜੜਨਗੇ, ਦੁਨੀਆ ਦੇ ਵਿੱਚ ਵਿਚਰਨਗੇ ਤੇ ਇਹ ਚੰਗਿਆਈ ਖਿਲਾਰਨਗੇ ਤੇ ਜਿਹੜੇ ਚੰਗੇ ਨਹੀਂ ਹੈਗੇ ਉਹ ਭਾਈ ਉੱਥੇ ਬੈਠੇ ਰਹਿਣ। ਸੋ ਇਉਂ ਕਹਿ ਲਓ, ਕੁਝ ਕਹਿ ਲਓ, ਪਰ ਹਿੰਮਤ ਵੀ, ਕਿਉਂਕਿ ਪਰਦੇਸਾਂ ਦੇ ਵਿੱਚ ਦੇਖੋ, ਆਪਣੇ ਪਿੰਡ ਵਿੱਚੋਂ ਸ਼ਹਿਰ ਵਿੱਚ ਆਉਣਾ ਹੋਵੇ ਤੇ ਬੰਦਾ ਸੋਚਦਾ ਆ ਭਈ ਉੱਥੇ ਬੱਸ ਦਾ ਕਿਰਾਇਆ ਲੱਗਣਾ ਆ, ਉੱਥੇ ਦਿਨੇ ਕੋਈ ਭੁੱਖ ਨੰਗ, ਕੋਈ ਤੇਹ ਲੱਗੀ, ਉਹ ਵੀ ਖਾਣਾ ਆ। ਤੇ ਪਰ ਜਿਹੜਾ ਲੱਖਾਂ ਰੁਪਏ ਖਰਚ ਕੇ ਬਾਹਰ ਆਉਂਦਾ ਆ, ਸਮੁੰਦਰ ਤੋਂ ਪਾਰ ਹਵਾਈ ਜਹਾਜ਼ਾਂ 'ਤੇ ਚੜ੍ਹ ਕੇ, ਫੀਸਾਂ ਭਰ ਕੇ, ਉਹ ਕੋਈ ਭੁੱਖੇ ਨੰਗੇ ਜਾਂ ਗਰੀਬ ਘਰ ਦਾ ਨਹੀਂ ਹੁੰਦਾ ਬੰਦਾ। ਉਹ ਬੱਚਾ ਚੰਗੇ ਰੱਜੇ ਪੁੱਜੇ ਘਰ ਦਾ ਹੁੰਦਾ ਹੈ। ਪਰ ਜਿਹੜੇ ਕੰਮ ਉਹ ਪੰਜਾਬ ਦੇ ਵਿੱਚ ਰਹਿ ਕੇ ਕਰਨੇ ਸ਼ਰਮ ਮੰਨਦਾ ਆ, ਬਾਹਰ ਦੇ ਆਣ ਕੇ ਮੰਗਤਿਆਂ ਵਾਂਗੂ ਡੋਰ ਡੋਰ ਜਾ ਕੇ ਉਹ ਕੰਮ, ਝਾੜੂ ਦੇਣਾ, ਟੋਇਲਟਾਂ ਸਾਫ਼ ਕਰਨੀਆਂ, ਭਾਂਡੇ ਮਾਂਜਣੇ, ਕਿਚਨ ਵਿੱਚ ਗੰਢੇ ਛਿੱਲਣੇ, ਕਿੰਨੇ ਕਿੰਨੇ ਔਖੇ ਕੰਮ ਬਾਹਰ ਆਣ ਕੇ ਕਰਦਾ ਹੈ, ਕਿਉਂਕਿ ਉੱਥੇ ਕੋਈ ਭਾਈਚਾਰੇ ਦਾ ਬੰਦਾ ਨਹੀਂ ਵੇਂਹਦਾ ਹੁੰਦਾ। ਬੜੇ ਹੈਰਾਨ ਹੋਈਦਾ ਜਿਨ੍ਹਾਂ ਦੇ ਖੇਤ ਨੇ, ਫਾਰਮ ਨੇ, ਨੌਕਰ ਚਾਕਰ ਨੇ, ਉਹਨਾਂ ਦੇ ਬੱਚੇ ਵੀ ਜਿਹੜੇ ਉਹ ਵੇਖੋ ਵੇਖੀ ਬਾਹਰ ਆ ਰਹੇ ਆ। ਤੇ ਜੇ ਉਹਨਾਂ ਨੂੰ ਅਸੀਂ ਸੱਚ ਦੱਸੀਏ ਕਿ ਭਾਈ ਬਾਹਰ ਆਹ ਕੁਝ ਆ, ਫਿਰ ਅਗਲਾ ਫੱਟ ਮੂੰਹ 'ਤੇ ਕਹਿੰਦਾ ਵੀ ਜੇ ਇੰਨੀ ਔਖਿਆਈ ਆ ਤੇ ਤੂੰ ਉੱਥੇ ਕੀ ਕਰਦਾ, ਤੂੰ ਕਿਉਂ ਨਹੀਂ ਵਾਪਸ ਮੁੜ ਆਉਂਦਾ? ਪਰ ਇਹ ਐਸੀ ਮਿੱਠੀ ਜੇਲ੍ਹ ਆ ਵੀ ਜਿਹੜਾ ਇਹਦਾ ਸਵਾਦ ਵੇਖ ਲੈਂਦਾ ਆ, ਉਹਨੂੰ ਮੁੜ ਕੇ ਦੇਸ ਮੁੜਨ ਦੀ ਜਿਹੜੀ ਉਹ ਖਿੱਚ ਨਹੀਂ ਰਹਿੰਦੀ।
Thank you Giani ji. ਮੈਂ ਹੁਣ ਸਰਦਾਰ ਭੁਪਿੰਦਰ ਸਿੰਘ ਚੌਕੀਮਾਰ ਨੂੰ ਬੇਨਤੀ ਕਰਾਂਗਾ ਕਿ ਉਹ ਦੱਸਣ ਵੀ ਇਹ ਪ੍ਰਵਾਸ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਪੰਜਾਬ ਵਿੱਚ ਜੋ ਪ੍ਰਵਾਸ ਆ, ਉਹ ਤਕਰੀਬਨ 70 ਤੋਂ ਸ਼ੁਰੂ ਹੋਇਆ, ਹਲਕਾ ਜ਼ਿਆਦਾ। ਪ੍ਰਵਾਸ ਪੁਰਾਣਾ ਸੀ, ਪਰ ਪਹਿਲਾਂ ਪ੍ਰਵਾਸ ਸੀ ਜਿਹੜਾ ਉਹ ਇੰਨਾ ਜ਼ਿਆਦਾ ਨਹੀਂ ਸੀ। ਪੱਕੇ ਤੌਰ 'ਤੇ ਬਾਹਰ ਜਾ ਕੇ ਸੈਟਲ ਨਹੀਂ ਹੋਣਾ ਸੀ। ਬਾਹਰ ਜਾਂਦੇ ਸੀ, ਪੈਸੇ ਕਮਾਉਂਦੇ ਸੀ, ਵਾਪਸ ਪੰਜਾਬ ਆਉਂਦੇ ਸੀਗੇ। ਹੁਣ ਪ੍ਰਵਾਸ ਦਾ ਜ਼ਿਆਦਾ ਤਕਰੀਬਨ 80 ਤੋਂ ਸ਼ੁਰੂ ਹੋ ਕੇ ਬਹੁਤ ਦੂਰ ਤੱਕ ਚਲਿਆ ਗਿਆ। ਹੁਣ ਤਾਂ ਹੋਰ ਰਹਿ ਕੇ ਰਾਜੀ ਨਹੀਂ ਹੈ ਅੱਜ ਕੱਲ੍ਹ ਇੱਧਰ, ਹਰ ਇੱਕ ਬਾਹਰ ਲਈ ਆ ਰਿਹਾ ਵਾ। ਸਿਰਫ ਇੱਕ ਸਾਡੀ ਜਿਹੜੀ ਸਿਸਟਮ ਦੀ ਕਮੀ ਆ। ਸਿਸਟਮ ਦੀ ਕਮੀ ਕੀ ਹੈ ਕਿ ਮੈਨ ਮੈਨੇਜਮੈਂਟ ਠੀਕ ਨਹੀਂ ਹੈ ਸਾਡੀ ਸਰਕਾਰਾਂ ਦੀ। ਵੈਕੈਂਸੀਆਂ ਬਹੁਤ ਜ਼ਿਆਦਾ ਕਈ ਜਗ੍ਹਾ, ਖਾਸ ਕਰ ਪਿਛਲੇ ਦੇਖ ਲਓ, ਰਾਜਨੀਤੀ 'ਚ ਦੇਖ ਲਓ, ਤਕਰੀਬਨ ਕਿਸ ਜਗ੍ਹਾ 'ਚ ਵੈਕੈਂਸੀਆਂ ਭਰੀਆਂ ਨਹੀਂ ਗਈਆਂ। ਹਜ਼ਾਰਾਂ ਦੀ ਗਿਣਤੀ 'ਚ ਸਕੂਲਾਂ 'ਚ, ਦੂਜੇ ਹੋਰ ਕਈ ਮਹਿਕਮਿਆਂ 'ਚ, ਪੰਜਾਬ ਦਿਆਂ 'ਚ ਵੈਕੈਂਸੀਆਂ ਖਾਲੀ ਪਈਆਂ ਨੇ, ਭਰੀਆਂ ਨਹੀਂ ਜਾ ਰਹੀਆਂ ਸੀਗੀਆਂ। ਠੇਕੇ 'ਤੇ ਮਜ਼ਦੂਰੀ 'ਚ ਕਰਤਾ ਸੀ ਹਰ ਕੰਮ, ਈਵਨ ਟੀਚਰਸ ਦਾ ਸਭ, ਹਰ ਚੀਜ਼ ਦਾ, ਮਹਿਕਮਿਆਂ 'ਚ ਵੀ ਕੰਮ ਠੇਕੇ 'ਤੇ ਲੈ ਕੇ ਸ਼ੁਰੂ ਕਰਵਾਤਾ ਸੀਗਾ। ਇੱਕ ਉਹ ਕਿਸਮ ਦਾ ਸਿਸਟਮ ਜਿਹਾ ਬਿਲਕੁਲ ਚੇਂਜ ਹੋ ਗਿਆ ਜੀ ਪਿਛਲੇ ਤਕਰੀਬਨ 80, 81 ਤੋਂ 85 ਤੋਂ ਬਾਅਦ। ਹੁਣ ਇੰਪਲਾਇਮੈਂਟ, ਸਰਕਾਰੀ ਨੌਕਰੀਆਂ ਦਾ ਤਕਰੀਬਨ ਨਾਮੋ ਨਿਸ਼ਾਨ ਹੀ ਖਤਮ ਹੁੰਦਾ ਗਿਆ ਸੀ ਵਿੱਚੇ ਜੇ, ਅਤੇ ਹੁਣ ਥੋੜ੍ਹਾ ਜਿਹਾ ਪਿੱਛੇ ਜੇ ਤਕਰੀਬਨ 10, 7, 8, 5, 7 ਸਾਲ ਤੋਂ ਇਹਦੇ 'ਤੇ ਕੁਛ ਇੰਪਲਾਇਮੈਂਟ ਸ਼ੁਰੂ ਹੋਈ ਆ, ਰਿਕਰੂਟਮੈਂਟ ਨਵੀਂ ਸ਼ੁਰੂ ਹੋਈ ਆ। ਪਹਿਲਾਂ ਤਾਂ ਬਿਲਕੁਲ ਠੱਪ ਸੀ। ਬਲਕਿ ਈਵਨ ਸਾਡੇ ਜਿਹੜੇ ਡਿਪਾਰਟਮੈਂਟਾਂ 'ਚ ਬਹੁਤ ਉੱਚ ਕੋਟੀ ਦੇ ਅਫਸਰ ਸੀ, ਉਹ ਵੀ ਛੁੱਟੀਆਂ ਲੈ ਕੇ ਬਾਹਰ ਨੂੰ ਆ ਰਹੇ ਸੀ। ਹਾਲਾਂਕਿ ਡਿਪਾਰਟਮੈਂਟ ਬਹੁਤ ਅੱਛੇ ਸੀਗੇ, ਉਹਨਾਂ ਨੂੰ ਉੱਥੋਂ ਆਉਣ ਦੀ ਲੋੜ ਨਹੀਂ ਹੈ। ਉਹ ਸਿਰਫ ਇੱਕ ਦੇਖਾ ਦੇਖੀ 'ਤੇ ਆ ਰਹੇ ਸੀਗੇ ਵੀ ਬਾਹਰ ਕੀ ਆ। ਹੁਣ ਡਿਪਟੀ ਡਾਇਰੈਕਟਰ ਆ ਕੋਈ ਕਿਸੇ ਡਿਪਾਰਟਮੈਂਟ ਦਾ, ਹੁਣ ਉਹ ਕਿੰਨੀ ਅੱਛੀ ਸੋਹਣੀ ਪੋਜੀਸ਼ਨ 'ਚ ਹਾਸਲ ਕੀਤੀ ਹੋਈ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚੋਂ ਪ੍ਰੋਫੈਸਰ ਨੇ, ਵੱਡੇ ਵੱਡੇ ਡਾਕਟਰ ਨੇ, ਉਹ ਛੱਡ ਕੇ ਇੱਧਰ ਆ ਰਹੇ ਨੇ ਉੱਚੀ ਜ਼ਿਆਦਾ ਲਾਲਚ ਲਈ ਵੀ ਸਾਨੂੰ ਉੱਥੇ ਜ਼ਿਆਦਾ ਪੈਸਾ ਮਿਲੂਗਾ। ਸਿਰਫ ਇੱਕ ਲਾਲਚ ਆ, ਦੇਖਾ ਦੇਖੀ ਹੈ ਕਿ ਉੱਥੇ ਖਣੀ ਕੀ ਆ, ਉੱਥੇ ਸਹੂਲਤ ਹੈ, ਉੱਥੇ ਇੱਕ ਕਿਸਮ ਦੀ ਜੇ ਚੀਜ਼ ਆ। ਉਸ ਕਰਕੇ ਜੇ ਦੇਖਾ ਦੇਖੀ ਦੇ ਕਾਰਨ ਪੰਜਾਬ ਵਿੱਚੋਂ ਜੋ ਸਾਡਾ ਦਿਮਾਗੀ ਹੈ, ਸਾਡੀ ਬੁੱਧੀਜੀਵੀ ਕਲਾਸ ਆ, ਉਹ ਜ਼ਿਆਦਾ ਪ੍ਰਵਾਸ ਕਰ ਗਈ ਆ। ਬੁੱਧੀਜੀਵੀ ਜ਼ਿਆਦਾ, ਬਹੁਤ ਜ਼ਿਆਦਾ ਗਈ ਆ। ਅਤੇ ਹੁਣ ਬੁੱਧੀਜੀਵੀ ਕੁਛ ਮਹਿਸੂਸ ਕਰਨ ਲੱਗੀ ਆ ਕਿ ਸਾਡੇ ਉੱਥੇ ਪੰਜਾਬ 'ਚ ਹੀ ਠੀਕ ਹੈ। ਉਹਦੇ ਨਾਲ ਸਾਡੇ ਜਿਹੜੇ ਆਮ ਕਾਮਨ, ਜਿਹੜੇ ਨੋਰਮਲ ਪੜ੍ਹਨ ਵਾਲੇ ਸੀ, ਗ੍ਰੈਜੂਏਟ ਸੀ, ਨੋਰਮਲ ਸੀਗੇ ਪੜ੍ਹਾਈ ਲਿਖਾਈ ਵਾਲੇ, ਉਹ ਵੀ ਬਹੁਤ ਜ਼ਿਆਦਾ ਬਲਕ 'ਚ ਆਉਣ ਲੱਗ ਗਏ।
ਉੱਥੇ ਕੋਈ ਕਮੀ ਨਹੀਂ ਹੈ ਅਗਰ ਧਿਆਨ ਨਾਲ ਲਾਇਆ ਜਾਵੇ। ਸਿਰਫ ਇੱਕ ਆਪਣਾ ਮੇਨ ਚੀਜ਼ ਇਹ ਆ ਕਿ ਅਗਰ ਆਪਾਂ ਧਿਆਨ ਦਈਏ, ਆਪਣੇ ਉੱਥੇ ਸੋਚੀਏ, ਰਿਸੋਰਸਫੁਲ ਹੋਈਏ। ਇੱਧਰ ਆ ਕੇ ਵੀ ਅਸੀਂ ਰਿਸੋਰਸਫੁਲ ਹੁੰਦੇ ਹਾਂ, ਜੇ ਅਗਰ ਉੱਥੇ ਰਿਸੋਰਸਫੁਲ ਹੋਈਏ, ਉੱਥੇ ਉਹਨੂੰ ਹੀ ਆਪਣੇ ਜਿੰਨੇ ਵੀ ਹਾਲਾਤ ਆ ਉਹਨੂੰ ਕਰੀਏ। ਉਹ ਆਪਾਂ ਜਾਣ ਬੁੱਝ ਕੇ ਥੋੜ੍ਹਾ ਜਿਹਾ ਅਵਾਇਡ ਕਰ ਰਹੇ ਹਾਂ ਕਿ ਬਾਹਰ ਖਣੀ ਕੀ ਪਿਆ ਵਾ। ਮੇਨ ਮਾਈਗ੍ਰੇਸ਼ਨ ਦਾ ਜੋ ਪੰਜਾਬ 'ਚੋਂ ਅੱਜ ਕਾਰਨ ਆ ਕਿ ਬਾਹਰ ਦੀਆਂ ਗੌਰਮੈਂਟਾਂ 'ਚ ਸਹੂਲਤਾਂ ਬਹੁਤ ਜ਼ਿਆਦਾ ਨੇ ਅਤੇ ਇੱਥੇ ਆਪਣੇ ਜਿਹੜਾ ਇੱਥੇ ਖਣੀ ਕੀ ਰੱਖਿਆ ਵਾ, ਉਹ ਚੀਜ਼ ਇਹ ਆ ਦੇਖਾ ਦੇਖੀ ਔਰ ਬਾਹਰ ਦੀ ਸਹੂਲਤ ਦਾ ਜਿਹੜਾ ਇੱਕ ਹਊਆ ਬਣ ਰੱਖਿਆ ਉੱਥੇ ਲੋਕਾਂ ਦੇ ਦਿਮਾਗ 'ਚ ਹਊਆ ਕਿ ਬਾਹਰ ਖਣੀ ਕੀ ਪਿਆ ਵਾ, ਉਹ ਹਊਆ ਉਹ ਉਹਨਾਂ ਨੂੰ ਸੋਚਣਾ ਚਾਹੀਦਾ ਵਾ, ਗਿਆਨ ਲੈਣਾ ਚਾਹੀਦਾ ਇੱਥੇ ਆਉਣ ਤੋਂ ਪਹਿਲਾਂ ਕਿ ਅਸੀਂ ਇੱਥੇ ਹੈ ਕੀ। ਇਸ ਕਰਕੇ ਜਿਹੜਾ ਆਪਣੇ ਦੇਖਾ ਦੇਖੀ, ਆਪਣੇ ਸਾਧਨਾਂ ਨੂੰ ਆਪ ਯੂਟੀਲਾਈਜ਼ ਕਰਨਾ, ਕੰਮ ਮਿਹਨਤ ਕਰਨ ਦੀ ਆਦਤ ਸਾਡੇ 'ਚੋਂ ਖਤਮ ਹੋ ਗਈ ਆ ਪੰਜਾਬ 'ਚੋਂ। ਅਸੀਂ ਈਜ਼ੀ ਗੋਇੰਗ 'ਤੇ ਪਏ ਹੋਏ ਹਾਂ, ਆਰਾਮ ਤਲਬ ਪੈ ਗਏ ਹਾਂ। ਪੰਜਾਬੀ ਮੰਨਿਆ ਸੀ, ਪੰਜਾਬੀਆਂ ਦੀ ਮਿਹਨਤ ਮੰਨੀ ਹੋਈ ਸੀਗੀ। ਅਸੀਂ ਅੱਜ ਕੱਲ੍ਹ ਇੱਕ ਬਹੁਤ ਸਖਤ ਆਰਾਮ ਦੀ ਜ਼ਿੰਦਗੀ ਲਈ ਮਗਰ ਭੱਜੇ ਹੋਏ ਹਾਂ, ਚਮਕ ਦਮਕ ਲਈ। ਇਤਨੀ ਜਲਦੀ ਚਮਕ ਦਮਕ ਨਹੀਂ ਮਿਲਦੀ ਗੀ। ਤੋ ਸਾਡਾ ਜੋ ਉੱਥੇ ਅੱਜ ਪੰਜਾਬੀ ਦੀ ਜੋ ਮਿਹਨਤ ਕਸ਼ੀ ਜੋ ਖਤਮ ਹੋ ਗਈ ਆ। ਮੇਨ ਰੀਜਨ ਇਹ ਆ ਕਿ ਪੰਜਾਬੀ ਮਿਹਨਤ ਛੱਡ ਗਏ ਆ।
ਧੰਨਵਾਦ ਜੀ ਤੁਹਾਡਾ। ਹੁਣ ਮੈਂ ਭਵਨਜੀਤ ਸਿੰਘ ਜੀ ਨੂੰ ਬੇਨਤੀ ਕਰਾਂਗਾ ਵੀ ਤੁਹਾਡੇ ਵਿਚਾਰ 'ਚ ਇਹ ਪ੍ਰਵਾਸ ਜਿਹੜਾ ਹੋ ਰਿਹਾ, ਕਿਉਂ ਹੋ ਰਿਹਾ?
ਕਿਉਂ ਦਾ ਕਾਰਨ ਸਰਦਾਰ ਸੰਤੋਖ ਸਿੰਘ ਜੀ, ਗਿਆਨੀ ਸੰਤੋਖ ਸਿੰਘ ਜੀ ਨੇ ਦੱਸਿਆ, ਮੈਂ ਉਹਨਾਂ ਨਾਲ ਬਿਲਕੁਲ ਸਹਿਮਤ ਹਾਂ। ਅਤੇ ਸਰਦਾਰ ਭੁਪਿੰਦਰ ਸਿੰਘ ਚੌਂਕੀ ਮਾਨ ਸਾਹਿਬ ਨੇ ਵੀ ਦੱਸਿਆ ਬਈ ਆਹ ਆਹ ਰੀਜਨ ਹੈਗੇ ਆ। ਦੇਖੋ, ਪਹਿਲਾਂ ਤਾਂ ਸੀਗਾ ਇੱਕ ਜੱਟ ਦੇ ਚਾਰ ਮੁੰਡੇ ਹੁੰਦੇ ਸੀਗੇ, ਇੱਕ ਉੱਥੇ, ਤਿੰਨ ਉੱਥੇ ਕੰਮ ਕਰਦੇ ਸੀ, ਇੱਕ ਬਾਹਰ ਆ ਕੇ ਪੈਸੇ ਭੇਜਦਾ ਰਹਿੰਦਾ ਸੀ। ਉਹ ਹੁਣ ਇੱਕ ਦੂਜੇ ਦੀ ਹੋੜ ਲੱਗੀ ਹੋਈ ਆ ਬਈ ਹਾਂ ਬਈ ਉਹ ਇੱਕ, ਦੋ, ਤਿੰਨ, ਚਾਰ ਸਾਰੇ, ਉਹ ਸਾਰੇ ਹੀ ਹੁਣ ਸਾਰੇ ਹੀ ਬਾਹਰ ਨੂੰ ਭਾਲਦੇ ਆ ਬਈ ਅਸੀਂ ਵੀ ਕੰਮ ਕਰੀ ਚੱਲ ਕੇ। ਕਾਰਨ ਉੱਥੇ ਜਿਹੜੀਆਂ ਮੌਜੂਦਾ ਸਰਕਾਰਾਂ ਉਹ ਅਪਲਾਈਮੈਂਟ ਨਹੀਂ, ਮਤਲਬ ਨੌਕਰੀ ਨਹੀਂ ਦਿੰਦੀਆਂ, ਇਸ ਕਰਕੇ ਹੋੜ ਇੱਧਰ ਲੱਗੀ ਹੋਈ ਆ। ਅਤੇ ਇੱਥੇ ਆ ਕੇ ਵੀ ਕੋਈ ਸੌਖਾ ਕੰਮ ਨਹੀਂ ਹੈ, ਇੱਥੇ ਵੀ ਬਹੁਤ ਔਖਾ ਕੰਮ ਆ, ਇੱਥੇ ਵੀ ਮਿਹਨਤ ਕਰਨੀ ਪੈਂਦੀ ਹੈ। ਜੇ ਉਨੀ ਹੀ ਮਿਹਨਤ ਆਪਣੇ ਇੰਡੀਆ 'ਚ ਕੀਤੀ ਜਾਵੇ ਤਾਂ ਉਹੀ ਉਦੋਂ ਚੰਗੀ ਵਧੀਆ ਬਣ ਸਕਦੀ ਆ, ਹਿੰਮਤ ਹੋ ਸਕਦੀ ਆ। ਹਾਂਜੀ, ਮੈਂ ਇੰਨੀ ਬੇਨਤੀ ਕਰਦਾ।
ਬਹੁਤ ਧੰਨਵਾਦ ਜੀ। ਗਿਆਨੀ ਜੀ, ਮੈਂ ਹੁਣ ਤੁਹਾਨੂੰ ਬੇਨਤੀ ਕਰਾਂਗਾ ਵੀ ਇਹਨੂੰ ਰੋਕਿਆ ਕਿਵੇਂ ਜਾ ਸਕਦਾ?
ਨਹੀਂ, ਰੋਕਣ ਦਾ ਨਹੀਂ, ਪਹਿਲਾਂ ਤਾਂ ਕਾਰਨ ਇਹ ਹੈ ਵੀ ਉੱਥੋਂ ਦਾ ਸਰਕਾਰ ਜਿਹੜੀ ਹੈ, ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਉਹ ਆਪਣਾ ਫਰਜ਼ ਪਛਾਣੇ। ਦੇਖੋ, ਸਿੱਖ ਨੌਜਵਾਨ ਕਿਉਂ ਬਾਹਰ ਆਏ ਨੇ ਪੰਜਾਬ ਨੂੰ, ਹਿੰਦੁਸਤਾਨ ਨੂੰ ਛੱਡ ਕੇ? ਪਹਿਲਾਂ ਤੇ ਡੇਢ ਦਹਾਕਾ, 12-15 ਸਾਲ ਤੇ ਸਿੱਖਾਂ ਦਾ ਸ਼ਿਕਾਰ ਖੇਡਿਆ ਜਾਂਦਾ ਰਿਹਾ ਫੌਜ ਵੱਲੋਂ, CRPF, Punjab police ਔਰ ਆਪਣਾ BSF। ਉਹਦੇ ਤੋਂ ਭੱਜੇ ਜਾਨਾਂ ਬਚਾਉਣ ਲਈ। ਮਾਂ ਪਿਓ ਨੇ ਵੀ ਕਿਹਾ ਵੀ ਨਿਕਲੋ ਬਾਹਰ, ਇੱਥੇ ਤੇ ਜਿਹੜਾ ਸਾਬਤ ਦਾੜ੍ਹੀ ਵਾਲਾ ਸਿੱਖ ਨੌਜਵਾਨ ਆ, ਉਹਨੂੰ ਹੀ ਫੜ ਕੇ ਝੂਠਾ ਮੁਕਾਬਲਾ ਬਣਾ ਦੇਣਾ ਜਾਂ ਟੌਰਚਰ ਕਰਕੇ ਮਾਰ ਦੇਣਾ। ਫਿਰ ਉਸ ਤੋਂ ਬਾਅਦ ਜਦੋਂ ਉਹ ਸਮਾਪਤ ਹੋਇਆ, ਖਤਮ ਮੁੱਕਿਆ, ਠੰਡਾ ਪਿਆ, ਤੇ ਹੁਣ ਪੈ ਗਿਆ ਆਪਣਾ ਡਰੱਗ ਦਾ। ਤੇ ਬੱਚਾ ਭਾਵੇਂ ਕਿਸੇ ਦਾ ਇੱਕ ਵੀ ਬੱਚਾ ਆ, ਉਹ ਵੀ ਚਾਹੁੰਦਾ, ਤਰਲੇ ਲੈਂਦਾ ਵੀ ਸਾਡਾ ਬੱਚਾ ਬਾਹਰ ਨਿਕਲ ਜਾਵੇ। ਜੇ ਇੱਥੇ ਰਹਿ ਗਿਆ, ਜੇ ਪੁਲਿਸ ਤੋਂ ਬਚ ਗਿਆ ਤੇ ਮਾੜੀ ਸੰਗਤ 'ਚ ਪੈ ਜਾਊਗਾ, ਜੇ ਮਾੜੀ ਸੰਗਤ 'ਚੋਂ ਬਚ ਗਿਆ ਤੇ ਡਰੱਗੀ ਹੋ ਗਿਆ, ਤੇ ਨਾ ਜਿਉਂਦਿਆਂ 'ਚ ਨਾ ਮਰਿਆਂ ਦੇ ਵਿੱਚ। ਇਹ ਪੰਜਾਬ ਦੀ ਸਰਕਾਰ ਜਿਹੜੀ ਆ, ਹਿੰਦੁਸਤਾਨ ਦੀ ਖਾਸ ਕਰਕੇ, ਉਹਦਾ ਸਾਰਾ ਕਸੂਰ ਆ। ਨੌਕਰੀਆਂ ਸਾਰੀਆਂ ਬੰਦ ਨੇ, ਕਿਸੇ ਨੂੰ ਇੰਪਲਾਇਮੈਂਟ ਨਹੀਂ ਮਿਲਦੀ। ਔਰ ਜਿਹੜੇ ਜ਼ਿਮੀਂਦਾਰ ਨੇ, ਕਿਸਾਨ, ਉਹਨਾਂ ਦਾ ਹਰ ਪੀੜ੍ਹੀ ਦੇ ਵਿੱਚ ਜ਼ਮੀਨ ਜਿਹੜੀ ਆ ਵੰਡੀ ਜਾਂਦੀ ਹੈ, ਕਿਹਦੇ ਨਾਲ ਉਹ ਥੋੜ੍ਹੇ ਥੋੜ੍ਹੇ ਟੁਕੜਿਆਂ ਦਾ ਨਾਲ ਟਰੈਕਟਰ ਕਿਵੇਂ ਰੱਖ ਲੈਣ ਤੇ ਬਾਕੀ ਮਸ਼ੀਨਰੀ ਕਿਵੇਂ ਖਰੀਦ ਲੈਣ। ਤੇ ਫਿਰ ਅਸੀਂ ਸਰਦਾਰ ਹੁੰਦੇ ਹਾਂ, ਸਾਡੀ ਧੌਣ 'ਚ ਜ਼ਿਮੀਂਦਾਰ ਹੋਣ ਦਾ, ਜੱਟ ਹੋਣ ਦਾ ਕਿੱਲਾ ਵੀ ਅੜਿਆ। ਅਸੀਂ ਮਾੜਾ ਹੱਥੀਂ ਕੰਮ ਉੱਥੇ ਕੋਈ ਕਰਨ ਲਈ ਤਿਆਰ ਨਹੀਂ। ਥੋੜ੍ਹ ਜ਼ਮੀਨਾਂ, ਬੇਜ਼ਮੀਨਾਂ ਜੱਟ ਦੀ ਹਾਲਤ ਜਿਹੜੀ ਹੈ, ਉਹ ਬੇਜ਼ਮੀਨੇ ਤੇ ਦੂਜਿਆਂ ਨਾਲੋਂ ਵੀ ਭੈੜੀ ਆ, ਕਿਉਂਕਿ ਦੂਸਰੇ ਮਜ਼ਦੂਰੀ ਵੀ ਕਰ ਸਕਦੇ ਆ। ਜੱਟ ਦਾ ਪੁੱਤ ਮਜ਼ਦੂਰੀ ਕਰਨ ਤੋਂ ਜਿਹੜਾ ਆਪਣੀ ਹੱਤਕ ਮੰਨਦਾ, ਛੋਟਾ ਮੋਟਾ ਕੰਮ ਕਰਨ ਤੋਂ, ਦੁਕਾਨਦਾਰੀ ਕਰਨ ਤੋਂ ਵੀ ਹੱਤਕ ਮੰਨਦਾ। ਜਿੰਨਾ ਚਿਰ ਸਰਕਾਰ ਉੱਥੋਂ ਦੀ ਸਹੀ ਤੋਂ ਨਹੀਂ ਤੁਰਦੀ, ਓਨਾ ਚਿਰ ਇਹ ਮਾਈਗ੍ਰੇਸ਼ਨ ਜਿਹੜੀ ਹੈ ਇਹ ਨਹੀਂ ਰੁਕ ਸਕਦੀ, ਜਾਂ ਜਿੰਨਾ ਚਿਰ ਬਾਹਰਲੀਆਂ ਸਰਕਾਰਾਂ ਨਾ ਇਹਨਾਂ ਦੀ ਮਾਈਗ੍ਰੇਸ਼ਨ ਤੇ ਪਾਬੰਦੀ ਲਾਉਣ। ਆਸਟ੍ਰੇਲੀਆ ਵਾਲੇ ਕਹਿਣ ਅਸੀਂ ਨਹੀਂ ਲੈਂਦੇ ਜੀ ਇੰਡੀਆ ਤੋਂ ਬੰਦੇ, ਅਸੀਂ ਨਹੀਂ ਸਟੂਡੈਂਟ ਲੈਂਦੇ, ਪਰ ਇਹਨਾਂ ਦੀ ਇਕਾਨਮੀ ਦਾ ਬੜਾ ਵੱਡਾ ਹਿੱਸਾ ਜਿਹੜਾ ਆ ਉਹ ਵਿਦਿਆਰਥੀਆਂ ਦੀਆਂ ਫੀਸਾਂ ਤੋਂ ਜਿਹੜਾ ਆ ਉਹ ਪੂਰਾ ਹੁੰਦਾ ਹੈ। ਇਸ ਲਈ ਇਹ ਤੁਹਾਡੇ ਮੇਰੇ ਕਹਿਣ ਨਾਲ ਗੱਲ ਇਹ ਸੁਧਰਨ ਵਾਲੀ ਨਹੀਂ, ਇਹ ਸਰਕਾਰਾਂ ਦੇ ਸੁਧਾਰਿਆਂ ਕੁਝ ਹੋ ਸਕਦਾ।
ਧੰਨਵਾਦ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ, ਇਹਨਾਂ ਨੂੰ ਰੋਕਣ ਵਾਸਤੇ ਕੀ ਹੋਣਾ ਚਾਹੀਦਾ?
ਹਾਂਜੀ, ਇਸ ਤਰ੍ਹਾਂ ਇਹ ਗੌਰਮੈਂਟ ਦੀ ਥੋੜ੍ਹੀ ਜਿਹੀ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਕੋਈ ਗੌਰਮੈਂਟ ਦੇ। ਪਿੱਛੇ ਜੇ ਗੌਰਮੈਂਟ ਕਿਸੇ ਦੀ ਪਾਲਿਸੀ ਨਹੀਂ ਰਹੀ, ਖਾਸ ਕਰ 75 ਤੋਂ ਬਾਅਦ ਤਾਂ ਬਿਲਕੁਲ ਹੀ ਪਾਲਿਸੀ ਨਹੀਂ ਰਹੀ ਇੰਪਲਾਇਮੈਂਟ ਦੀ, ਸਰਕਾਰੀ ਨੌਕਰੀਆਂ ਦੀ, ਪ੍ਰਾਈਵੇਟ ਅਦਾਰੇ।
ਬਾਕੀ ਇਹ ਫਿਰ ਇਸ ਦੇ 'ਚ ਇਹੀ ਚੀਜ਼ ਕਹਾਂਗੇ ਕਿ ਸਾਨੂੰ ਥੋੜ੍ਹਾ ਜਿਹਾ ਮਿਹਨਤ ਕਸ਼ ਕਰਨ ਦੀ ਜ਼ਰੂਰਤ ਆ, ਮਿਹਨਤ ਆਪਦੀ ਕਰਨੀ ਚਾਹੀਦੀ ਆ ਅਤੇ ਪੰਜਾਬੀ ਨੂੰ ਥੋੜ੍ਹਾ ਜਿਹਾ ਹੱਥੀਂ ਕੰਮ ਕਰਨ ਦੀ ਆਦਤ ਹੋਣੀ ਜ਼ਰੂਰੀ ਆ। ਉਹ ਛੱਡ ਗਏ ਆ ਅਸੀਂ, ਬਗੈਰ ਇਸ ਚੀਜ਼ ਤੋਂ ਹੱਥੀਂ ਕੰਮ ਕਰਨਾ ਬਿਲਕੁਲ ਛੱਡ ਚੁੱਕੇ ਹਾਂ। ਮਿਹਨਤ ਜੋ ਚਮਕ ਦਮਕ ਦੇ ਪਿੱਛੇ ਪੈ ਚੁੱਕੇ ਹਾਂ, ਕੰਫਰਟੇਬਲ ਲਾਈਫ ਦੇ ਪਿੱਛੇ ਪੈ ਚੁੱਕੇ ਹਾਂ। ਇਹ ਪੋਲਸੀਆਂ ਠੀਕ ਹੋਣੀ ਚਾਹੀਦੀਆਂ, ਲੋਕਾਂ ਦਾ ਜਿਹੜੀ ਸੋਚ ਆ ਇਹਨੂੰ ਬਦਲੀ ਹੋਣੀ ਚਾਹੀਦੀ ਆ। ਹੁਣ ਜਿਹੜੀ ਸਾਡੀ ਸੋਚ ਆ, ਹਾਂਜੀ ਬਾਹਰ ਨੂੰ ਜਾਣਾ ਵਾ, ਬਾਹਰ ਜਾ ਕੇ ਆਹ ਹੋ ਜਾਊਗਾ, ਸਾਡੇ ਮੁੰਡੇ ਨੂੰ ਰਿਸ਼ਤਾ ਚੰਗਾ ਹੋ ਜਾਊਗਾ, ਅਸੀਂ ਇਹ ਲਵਾਂਗੇ, ਫਲਾਨਾ ਕਰਾਂਗੇ। ਲਾਲਚ ਦੇਖਦੇ ਸੀ ਜਿਵੇਂ ਆਪਣੇ ਪਿੱਛੇ ਜੇ ਟ੍ਰੈਂਡ ਸੀਗਾ, ਜਿਸ ਤਰ੍ਹਾਂ ਬਾਹਰੋਂ ਆਦਮੀ ਆਇਆ ਵਾ ਉਹਦੇ 'ਤੇ ਲੋਕਾਂ ਨੇ ਜਿਵੇਂ ਪੈਸਾ ਕਮਾਉਂਦੇ ਆ, ਬਾਰਗੇਨ ਆ, ਇੱਕ ਬਿਜ਼ਨਸ ਬਣ ਗਈ ਸੀ ਬਹੁਤ ਤਕੜੀ। ਉਹ ਬਿਜ਼ਨਸ ਨੇ ਪੰਜਾਬ ਨੂੰ ਕਿੱਥੇ ਲਿਜਾ ਕੇ ਖੜ੍ਹਾ ਕਰਤਾ ਤੁਸੀਂ ਸਮਝ ਸਕਦੇ ਹੋ। ਕਿਵੇਂ ਕੋਰਟਾਂ ਦੇ ਕੇਸ ਹੋ ਰਹੇ ਨੇ, ਮੁਕੱਦਮੇਬਾਜ਼ੀ ਹੋ ਰਹੀ ਆ, ਆਤਮ ਹੱਤਿਆਵਾਂ ਹੋ ਰਹੀਆਂ ਨੇ, ਕਤਲੇਆਮ ਹੋ ਰਿਹਾ ਵਾ, ਕਿੰਨੀ ਜ਼ਿਆਦਾ ਫੈਮਿਲੀ 'ਚ ਡਿਸਟਰਬੈਂਸ ਹੋ ਗਈ ਹੈ, ਝੂਠੇ ਕੇਸ ਬਣਾਏ ਜਾ ਰਹੇ ਨੇ, ਨੈਤਿਕਤਾ ਤੋਂ ਗਿਰ ਗਏ ਨੇ ਝੂਠੇ। ਇਸ ਤਰੀਕੇ ਨਾਲ ਸਾਡੇ ਚੋਂ ਬਾਹਰ ਦਾ ਜਿਹੜਾ ਇਹਨਾਂ ਨੇ ਸਿਸਟਮ ਤੁਸੀਂ ਕ੍ਰੀਏਟ ਕੀਤਾ ਹੋਇਆ ਵਾ, ਇਹਨੂੰ ਥੋੜ੍ਹੀ ਲੋਕ ਸੋਚ ਨੂੰ ਬਦਲੀ ਕਰਨਾ ਚਾਹੀਦਾ। ਬਾਹਰ ਆਓ, ਬਾਹਰ ਆਉਣਾ ਬਿਲਕੁਲ ਠੀਕ ਗੱਲ ਆ, ਪਰ ਸਿਸਟਮ ਨਾਲ ਆਓ, ਕਾਨੂੰਨੀ ਤਰੀਕੇ ਨਾਲ ਆਵੋ, ਆਪਣੇ ਘਰ ਦੇ ਹਾਲਾਤ ਨੂੰ ਦੇਖ ਕੇ ਆਵੋ। ਇਹ ਨਹੀਂ ਕਿ ਖਾਲੀ ਕਰ ਦਿਓ ਘਰ, ਜਿੰਦੇ ਲੱਗੇ ਆ, ਤਾਲੇ ਲੱਗੇ ਆ, ਘਰ ਖਾਲੀ ਪਏ ਨੇ, ਕੋਠੀਆਂ ਵੱਡੀਆਂ ਵੱਡੀਆਂ ਪਾਈਆਂ ਖਾਲੀ ਪਈਆਂ ਵਾ, ਉਹਦਾ ਕੀ ਫਾਇਦਾ ਹੋਇਆ ਉਸ ਚੀਜ਼ਾਂ ਦਾ? ਤਾਂ ਆਪਣੀ ਅੱਜ ਦੀ ਡੇਟ ਵਿੱਚ ਪੰਜਾਬ ਦੇ ਲੋਕਾਂ ਨੂੰ ਸੋਚ ਬਦਲਣੀ ਚਾਹੀਦੀ ਆ, ਖਾਸ ਕਰ ਬਾਹਰ ਜੋ ਪੰਜਾਬੀ, ਖਾਸ ਪੇਂਡੂ ਲੋਕ ਨੇ ਸਾਡੇ, ਸ਼ਹਿਰ ਦੇ ਲੋਕ ਵੀ ਅੱਜ ਕੱਲ੍ਹ ਕਾਫੀ ਸ਼ੁਰੂ ਹੋ ਗਏ ਨੇ ਜਾਣਾ। ਸਾਨੂੰ ਆਪਣੀ ਸੋਚ ਨੂੰ ਬਦਲੀ ਕਰਨਾ ਵਾ। ਸੋਚ ਬਦਲੀ ਛੱਡ ਕੇ ਸਾਡੇ ਜੋ ਆਪਣੇ ਸਾਧਨ ਨੇ, ਸਾਡੇ ਕੋਲ ਸਾਡੇ ਜਿਹੜੇ ਆਪਣੇ ਸਾਧਨ ਨੇ ਉਹ ਇੰਨੇ ਵਧੀਆ ਨੇ ਕਿ ਇੱਥੇ ਵਿਦੇਸ਼ਾਂ 'ਚ ਜਾ ਕੇ ਉਹਨਾਂ ਕੋਲ ਕੁਛ ਨਹੀਂ ਹੈ ਜੋ ਸਾਡੇ ਕੋਲ ਆਪਣਾ ਸਾਧਨ ਹੈ। ਅਸੀਂ ਆਪਣੇ ਸਾਧਨ ਨੂੰ ਐਕਸਪਲੋਰ ਕਰੀਏ, ਉਹਦੀ ਖੋਜ ਕਰੀਏ, ਉਹਨੂੰ ਵਰਤੀਏ। ਅਤੇ ਇਸ ਕਰਕੇ ਸਾਨੂੰ ਕੋਈ ਕਮੀ ਨਹੀਂ ਹੈ ਅਗਰ ਅਸੀਂ ਆਪਣੇ ਹੀ ਉੱਥੇ ਰਹਿ ਕੇ ਕੰਮ ਕਰੀਏ ਅਤੇ ਉਹਦੇ 'ਚ ਅਸੀਂ ਸੰਤੁਸ਼ਟੀ ਰੱਖੀਏ।
ਪਵਨਜੀਤ ਜੀ, ਤੁਹਾਡੇ ਵਿਚਾਰ 'ਚ 2 ਮਿੰਟ ਰਹਿ ਗਏ ਆ ਤੇ ਉਸ 2 ਮਿੰਟਾਂ 'ਚ ਤੁਸੀਂ ਦੱਸੋ ਵੀ।
ਗਿਆਨੀ ਸੰਤੋਖ ਸਿੰਘ ਜੀ ਤੇ ਸਰਦਾਰ ਭੁਪਿੰਦਰ ਸਿੰਘ ਨੇ ਜੋ ਚੌਂਕੀ ਮਾਨ ਸਾਹਿਬ ਨੇ ਕਿਹਾ, ਉਹਨਾਂ ਨਾਲ ਮੈਂ ਸਹਿਮਤ ਹਾਂ। ਇਹ ਆਪਾਂ ਨੂੰ ਵਿਚਾਰ ਬਹੁਤ ਵੱਡੇ ਪੱਧਰ 'ਤੇ ਕਰਨੀ ਚਾਹੀਦੀ ਆ। ਹੁਣ ਇੰਨਾ ਹੀ ਆਪਾਂ ਨੂੰ ਟਾਈਮ ਆ 2 ਮਿੰਟ ਦਾ ਤੇ ਬਸ।
ਜਿਹੜਾ ਪ੍ਰਵਾਸ ਆ, ਇਹਨੂੰ ਰੋਕਣ ਵਾਸਤੇ ਸਭ ਤੋਂ ਪਹਿਲਾਂ ਤਾਂ ਦੇਖੋ, ਅਸੀਂ ਜਿਹੜੇ ਬੱਚੇ ਬਹੁਤ ਘੱਟ ਕਰ ਰਹੇ ਹਾਂ, ਸਾਨੂੰ ਘੱਟੋ ਘੱਟ ਚਾਰ ਪੰਜ ਬੱਚੇ ਕਰਨੇ ਜੇ, ਤਾਂ ਕਿ ਜੇ ਇੱਕ ਅੱਧਾ ਬੱਚਾ ਬਾਹਰ ਵੀ ਜਾਂਦਾ, ਬਾਕੀ ਬੱਚੇ ਇੰਡੀਆ 'ਚ ਕੰਮ ਕਰ ਸਕਣ। ਦੂਜਾ, ਜਿਹੜੇ ਬੱਚੇ ਉੱਥੇ ਪੜ੍ਹਦੇ ਨਹੀਂ, ਸਾਡੇ ਉੱਥੇ ਤੁਸੀਂ ਦੇਖੋ ਪਹਿਲਾਂ IAS ਅਫਸਰ, PCS ਤੇ ਵੱਡੇ ਵੱਡੇ ਜੱਜ ਸਿੱਖ ਤੇ ਪੰਜਾਬੀ ਹੁੰਦੇ ਸੀ, ਹੁਣ ਉਹਨਾਂ ਦੀ ਬਹੁਤ ਘੱਟ ਗਿਆ। ਤੀਜਾ, ਜਿਹੜੇ ਧਰਮ ਨਾਲ ਟੁੱਟਦੇ ਪਏ ਹਨ, ਧਰਮ ਦੇ ਵਿੱਚ ਜੇ ਜੁੜਦੇ ਰਹਿਣਗੇ ਤੇ ਇਹ ਜਿਹੜਾ ਨਹੀਂ ਹੋਏਗਾ। ਮੈਂ ਹਰਿੰਦਰ ਸਿੰਘ, Sanjhe Vichar ਲਈ ਸਿਡਨੀ। Thank.
ਦੇਸ਼ ਦੀ ਜਿੰਦੜੀ ਏ ਬੜੀ ਔਖੀ, ਤੇ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਉਹ ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਸਾਡਾ ਇਹ ਪ੍ਰਣਾਮ ਕਬੂਲੋ, ਸਾਡਾ ਇਹ ਪ੍ਰਣਾਮ ਕਬੂਲੋ, ਛੋਟੇ ਵੱਡੇ ਸਾਰੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਓ ਰਹੋ ਸਲਾਮਤ।
Hi, my name is Liana. I'm a model and a law student at UTS, and I love to support local businesses in the area that really help people around. So if you need any help with your house, please call PLU Renovations and Handyman and call Mr. Manu for the best service possible.